ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਸੀਗਾ ਜੀ ਇੱਥੇ 9, 9:15 ਦਾ ਟਾਈਮ ਸੀਗਾ ਤੇ ਮੈਂ ਲਗਾ ਰਹੀ ਸੀਗੀ ਪੋਚੇ ਤੇ ਸਮਰੀਤ ਤੋਂ ਥੋੜ੍ਹੀ ਜਿਹੀ ਹੈਲਪ ਕਰਵਾਈ ਕਿ ਵਲੌਗ ਚੱਲ ਵੀ ਬਣਾ ਦੇ ਹੈ ਨਾ, ਕਿਉਂਕਿ ਇਕੱਲੇ ਜਾਣਿਆਂ ਤੋਂ ਫਿਰ ਕੰਮ ਵੀ ਕਰਨਾ ਅਤੇ ਵਲੌਗ ਬਣਾਉਣਾ ਥੋੜ੍ਹਾ ਜਿਹਾ ਔਖਾ ਲੱਗਦਾ ਗਾ। ਵੈਸੇ ਤਾਂ ਸਟੈਂਡ ਵਗੈਰਾ 'ਤੇ ਲਗਾ ਲਈਦਾ ਫੋਨ, ਬਟ ਇੱਥੇ ਚੱਲ ਇਹ ਫਰੀ ਸੀਗੀ ਅਤੇ ਇਹ ਰੂਮ ਦੇ ਵਿੱਚ ਹੀ ਖੜ੍ਹੀ ਰਹੀ ਸੀ, ਕਿਉਂਕਿ ਬਾਹਰ ਮੈਂ ਪੋਚਾ ਲਗਾਈ ਜਾਂਦੀ ਸੀਗੀ। ਊਂ ਤਾਂ ਪੋਚਾ ਜਿਵੇਂ ਡੇਲੀ ਲੱਗਦਾ ਹੈ ਨਾ, ਸਾਫ਼ ਸਫਾਈ ਪੂਰੀ ਰਹਿੰਦੀ ਹੈਗੀ ਅਤੇ ਪਰ ਥੋੜ੍ਹਾ ਜਿਹਾ ਬਰਾਂਡੇ 'ਚ ਪੈੜ ਚਾਲ ਜਿਹੀ ਜ਼ਿਆਦਾ ਹੁੰਦੀ ਹੈ ਨਾ, ਅਤੇ ਇੱਥੇ ਮੈਂ ਚੱਲ ਥੋੜ੍ਹਾ ਜਿਹਾ ਅੱਧਾ ਕੁ ਬਰਾਂਡਾ ਜਿਵੇਂ ਕਿ ਬੈਠ ਕੇ ਜੇ ਜਿੱਥੇ ਜਿੱਥੇ ਜੇ ਆਪਾਂ ਤੁਰਦੇ ਹਾਂ ਨਾ, ਉੱਥੇ ਜੇ ਨਿਸ਼ਾਨ ਜੇ ਪੈ ਜਾਂਦੇ ਟਾਈਲਾਂ ਦਾ, ਬਸ ਇਹੀ ਥੋੜ੍ਹਾ ਜਿਹਾ ਹੁੰਦਾ। ਪੱਥਰ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਗੇ ਅਤੇ ਥੋੜ੍ਹੇ ਜਿਹੇ ਬਾਹਲੇ ਜ਼ਿਆਦਾ ਨਿਸ਼ਾਨ ਪੈਂਦੇ ਹੈਗੇ ਅਤੇ ਤਾਂ ਕਰਕੇ ਬਸ ਇੱਥੇ ਜੇ ਬੈਠ ਕੇ ਜੇ ਜਿਹੜਾ ਪੋਚਾ ਮੈਂ ਲਗਾਈ ਜਾਂਦੀ ਸੀਗੀ ਅਤੇ ਬਾਹਰੋਂ ਆਪਾਂ ਕੱਪੜੇ ਵਗੈਰਾ ਸਾਰੇ ਧੋਤੇ ਸੀਗੇ ਅਤੇ ਮੰਮੀ ਰੋਟੀ ਪਾਣੀ ਦਾ ਕੰਮ ਕਰੀ ਜਾਂਦੀ ਸੀਗੀ। ਬਸ ਸੁਬਾਹ ਸੁਬਾਹ ਤਾਂ ਇਹੀ ਕੰਮ ਕਾਰ ਆ ਜਿਹੜੇ ਚੱਲਦੇ ਆ, ਬਸ ਝਾੜੂ ਪੋਚਿਆਂ ਦੇ। ਅੱਗੇ ਸ਼ਾਮ ਨੂੰ ਕਰਦੇ ਹੁੰਦੇ ਸੀਗੇ ਸਕੂਲੋਂ ਆ ਕੇ ਹੈ ਨਾ, ਕੱਪੜਿਆਂ ਦਾ ਕੰਮ ਵੀ ਅਤੇ ਝਾੜੂ ਪੋਚੇ ਦਾ ਵੀ। ਹੁਣ ਚੱਲ ਜਦੋਂ ਘਰੇ ਹੁੰਦੇ ਆ, ਚਲੋ ਨਾਲੇ ਉੱਠੀ ਦਾ ਵੀ ਲੇਟ ਹੀ ਹੈਗਾ, ਫਿਰ ਐਂ ਹੁੰਦਾ ਵੀ ਕੰਮ ਕਾਰ ਹੀ ਕਰਨੇ ਆ, ਕਿਹੜਾ ਕੋਈ ਹੋਰ ਕੋਈ ਐਕਸਟਰਾ ਕੰਮ ਕਰਨਾ ਹੈਗਾ ਹੈ ਨਾ, ਨਾ ਹੀ ਕੋਈ ਕੰਮ ਕਾਰ ਹੋਰ ਹੈਗੇ ਆ। ਮੀਂਹ ਪਈ ਜਾਂਦਾ, ਮੀਂਹਾਂ ਦੇ ਨਾਲ ਬੁਰਾ ਹਾਲ ਹੈਗਾ ਅਤੇ ਹੋਰ ਤਾਂ ਕੰਮ ਫਿਰ ਕੋਈ ਹੁੰਦਾ ਵੀ ਨਹੀਂ ਹੈਗਾ ਗਾ। ਅਤੇ ਬਾਹਰ ਵੀ ਇੰਨਾ ਕੁ ਗੰਦਾ ਹੈ ਨਾ, ਹੁਣ ਤਾਂ ਪਤਾ ਨਹੀਂ ਸੱਚੀ ਵੀ ਕਿੱਦੇ ਐਂ ਜੇ ਲੱਗਦਾ ਵੀ ਅੱਗੇ ਤਾਂ ਮੀਂਹ ਉਹੀ ਗੱਲ ਮੂੰਹ ਨਾਲ ਮੰਗਦੇ ਹੁੰਦੇ ਸੀਗੇ, ਮੀਂਹ ਆਵੇ ਮੀਂਹ ਆਵੇ, ਪਰ ਉਹੀ ਗੱਲ ਵੀ ਹਰੇਕ ਚੀਜ਼ ਹੀ ਬੱਤ ਸਿਰ ਦੇ ਨਾਲ ਹੀ ਚੰਗੀ ਲੱਗਦੀ ਹੈਗੀ। ਹੁਣ ਜਦੋਂ ਮੀਂਹ ਜਿਹੜਾ ਹੈ ਹੀ ਬਹੁਤ ਜ਼ਿਆਦਾ ਪਈ ਜਾਂਦਾ ਹੈ ਨਾ, ਤਾਂ ਫਿਰ ਮੀਂਹ ਆਪਾਂ ਆਪ ਹੀ ਹੁਣ ਪਤਾ ਹੀ ਹੈ ਜਿਹੜਾ ਮਾਹੌਲ ਬਣਿਆ ਪਿਆ ਹੈਗਾ ਅਤੇ ਹੱਥ ਬੰਨ੍ਹਦੇ ਆ ਵੀ ਚੱਲ ਸੁੱਖ ਸ਼ਾਂਤੀ ਰਵੇ ਹੈ ਨਾ। ਵਿਚਾਰੇ ਰੋਜ਼ ਰੋਜ਼ ਆਪਣੇ ਕੋਲ ਉਹੀ ਗੱਲਾਂ ਵੀ ਘਰੋਂ ਬੇਘਰ ਹੋ ਗਏ ਵਿਚਾਰੇ, ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਹਜੇ ਆਪਣੇ ਇੱਧਰਲੀ ਸਾਈਡ ਸੁੱਖ ਸ਼ਾਂਤ ਆ, ਪਰ ਜਿਹੜੇ ਹਿਸਾਬ ਨਾਲ ਡੇਲੀ ਬੱਦਲ ਬਣ ਕੇ ਆਉਂਦੇ ਆ ਤਾਂ ਆਪਾਂ ਨੂੰ ਵੀ ਡਰ ਦਾ ਜਿਹੜਾ ਮਾਹੌਲ ਜਿਹਾ ਬਣਿਆ ਪਿਆ ਵੀ ਪਤਾ ਨਹੀਂ ਜੇ ਜ਼ਿਆਦਾ ਮੀਂਹ, ਹਜੇ 3 ਤਰੀਕ ਤੱਕ ਦੱਸੀ ਜਾਂਦੀ ਆ ਵੀ ਜੇ ਕਿਤੇ ਜ਼ਿਆਦਾ ਮੀਂਹ ਆ ਗਿਆ ਹੈ ਨਾ, ਤਾਂ ਫਸਲਾਂ ਨੂੰ ਤਾਂ ਨੁਕਸਾਨ ਪਹੁੰਚੂਗਾ ਹੀ। ਸਾਰਾ ਦਿਨ ਜਿਵੇਂ ਕਿ ਜੇ ਸੁਬਾਹ ਉੱਠ ਕੇ ਬਾਹਰ ਜਾਂਦੇ ਹਾਂ ਤਾਂ ਵੀ ਮੂੰਹ ਉੱਪਰ ਨੂੰ ਹੁੰਦਾ ਵੀ ਕਿਵੇਂ ਆ ਬਾਹਰ ਦਾ ਮੌਸਮ ਜਾਂ ਬੱਦਲਵਾਈ ਕਿਵੇਂ ਆ।
ਮੇਰੀ ਚੱਪਲਾਂ ਪਾਈ ਬੈਠੇ ਆ।
ਲਓ ਜੀ, ਇੱਥੇ ਨਾ ਪੋਚੇ ਵਗੈਰਾ ਲਾਉਣ ਤੋਂ ਬਾਅਦ ਆਪਾਂ ਆ ਗਏ ਸੀਗੇ ਪਸ਼ੂਆਂ ਵੱਲ, ਕਿਉਂਕਿ ਇਹ ਗਏ ਹੋਏ ਸੀਗੇ ਖੇਤ, ਮੀਂਹ ਵੀ ਪਿਆ ਸੀਗਾ ਹੈ ਨਾ, ਅਤੇ ਫਿਰ ਮੋਟਰਾਂ ਵਗੈਰਾ ਦਾ ਦੇਖਣਾ ਹੁੰਦਾ ਹੈਗਾ, ਤਾਂ ਕਰਕੇ ਉਹ ਥੋੜ੍ਹਾ ਜਿਹਾ ਆਉਂਦੇ ਆਉਂਦੇ ਲੇਟ ਹੋ ਗਏ। ਫਿਰ ਮੈਂ ਕਿਹਾ ਚੱਲ ਵੀ ਮੇਰੇ ਇੱਧਰੋਂ ਕੱਪੜਿਆਂ ਕੁੱਪੜਿਆਂ ਦਾ ਸਾਰਾ ਕੰਮ ਨਿਬੜ ਗਿਆ ਝਾੜੂ ਪੋਚੇ ਦਾ, ਅਤੇ ਚੱਲ ਪਸ਼ੂਆਂ ਨੂੰ ਵੀ ਪਾਣੀ ਵਗੈਰਾ ਪਿਆ ਦਈਏ। ਚਲੋ ਇੱਕ ਇੱਕ ਬਾਲਟੀ ਤਾਂ ਪੀਂਦੇ ਆ, ਹੁਣ ਜ਼ਿਆਦਾ ਪਿਆਸ ਤਾਂ ਨਹੀਂ ਲੱਗਦੀ। ਨਾਲੇ ਇੱਥੋਂ ਸਾਫ਼ ਸਫਾਈ ਕਰ ਦਈਏ, ਕਿਉਂਕਿ ਪਹਿਲਾਂ ਤਾਂ ਨਾ ਜਦੋਂ ਸੁਬਾਹ 5:30 ਵਜੇ ਉੱਠੇ ਹੈ ਨਾ, ਅਤੇ ਇੰਨੀ ਕੁ ਜ਼ਿਆਦਾ ਪਸ਼ੂਆਂ ਥੱਲੇ ਚਰਗਲ ਵੱਜੀ ਪਈ ਸੀ। ਪਹਿਲਾਂ ਉੱਠਣ ਸਾਰ ਮੋਟਰ ਛੱਡੀ, ਇਹਨਾਂ ਨੇ ਪੱਠੇ ਪਾਏ ਅਤੇ ਮੈਂ ਇਹਨਾਂ ਦੇ ਪਸ਼ੂਆਂ ਦੇ ਥੱਲਿਓਂ ਜਿਹੜਾ ਥਾਂ ਜਿਹੜਾ ਧੋਤਾ, ਸਾਰੇ ਮੈਟ ਮੂਟ ਧੋਤੇ, ਨਾਲੇ ਕਿਉਂਕਿ ਧਾਰਾਂ ਕੱਢਣੀਆਂ ਸੀ, ਮੁੜ ਕੇ ਮੱਛਰ ਨੇ ਆਪ ਨੂੰ ਖਾਣਾ ਸੀ, ਨਾਲੇ ਪਸ਼ੂਆਂ ਦੀਆਂ ਲੱਤਾਂ ਵਗੈਰਾ ਉਦੋਂ ਕੇਰਾਂ ਧੋਤੀਆਂ ਸੀਗੀਆਂ 5:30 ਵਜੇ ਮੈਂ। ਤੇ ਇੱਥੇ ਮੈਂ ਦੁਬਾਰੇ ਲੱਗੀ ਹੋਈ ਸੀ, 9:30 9:45 ਦਾ ਟਾਈਮ ਸੀਗਾ। ਮੈਂ ਕਿਹਾ ਚਲੋ ਹੁਣ ਫੇਰ ਵੀ ਸਮਾਰ ਕੇ ਸਾਫ਼ ਸਫਾਈ ਕਰ ਦਈਏ ਹੈ ਨਾ, ਤੇ ਚਲੋ ਪਸ਼ੂ ਆ ਜਿਹੜੇ ਆਰਾਮਦਾਰੀ ਨਾਲ ਟਿਕੇ ਰਹਿਣਗੇ। ਵੈਸੇ ਤਾਂ ਰਾਤ ਨੂੰ ਲਾਈਟ ਸੀਗੀ, ਧੂਈਆਂ ਵਗੈਰਾ ਪਾਈਆਂ ਹੁੰਦੀਆਂ, ਪਰ ਫਿਰ ਵੀ ਮੱਛਰ ਤਾਂ ਲੜਦਾ ਹੀ ਹੈ ਨਾ ਗਿੱਲੇ ਥਾਂ 'ਤੇ। ਤੇ ਦਿਨੇ ਥੋੜ੍ਹਾ ਜਿਹਾ ਵਿਚਾਰੀਆਂ ਫਿਰ ਆਰਾਮ ਦੇ ਨਾਲ ਆਪਦੀ ਰੈਸਟ ਕਰ ਲੈਂਦੀਆਂ ਗਾ। ਫਿਰ ਇੱਥੇ ਮੈਟ ਆ ਨਾ ਜਿਹੜੇ ਤਾਂ ਡੇਲੀ ਸਾਫ਼ ਕਰਨੇ ਪੈਂਦੇ ਆ, ਜਦੋਂ ਜ਼ਿਆਦਾ ਧੁੱਪਾਂ ਹੁੰਦੀਆਂ ਉਦੋਂ ਤਾਂ ਬੇਸ਼ੱਕ ਕੋਈ ਇੱਕ ਅੱਧਾ ਦਿਨ ਇੱਦਾਂ ਟੱਪ ਜੇ ਹੈ ਨਾ, ਵੀ ਚੰਗੀ ਤਰ੍ਹਾਂ ਬੋਕਰ ਮਾਰ ਦਿੰਦੇ ਆ, ਵੀ ਸਾਫ਼ ਕਰ ਦਿੰਦੇ ਆ ਮੈਟ। ਬਟ ਐਂ ਆ ਵੀ ਡੇਲੀ ਧੋਣੇ ਪੈਂਦੇ ਪਸ਼ੂਆਂ ਨੂੰ ਵੀ, ਜਦੋਂ ਆਪਾਂ ਡੇਲੀ ਨਵਾਉਣੇ ਆ ਤੇ ਫਿਰ ਮੈਟ ਵੀ ਆ ਜਿਹੜੇ ਧੋਣੇ ਪੈਂਦੇ ਹੈਗੇ। ਤੇ ਇੱਥੇ ਮੈਂ ਟੱਬ ਲਿਆਈ ਸੀਗੀ, ਇੱਕ ਬਾਲਟੀ ਲਿਆਈ ਸੀਗੀ, ਤੇ ਕਿਉਂਕਿ ਜੇ ਤਾਂ ਹੁਣ ਉੱਧਰ ਆਪਾਂ ਖੋਲ੍ਹ ਕੇ ਲੈ ਕੇ ਜਾਂਦੇ ਹਾਂ ਨਾ, ਤਾਂ ਫਿਰ ਵਿਹੜਾ ਨਾਲੇ ਤਾਂ ਇਹ ਪੱਟਦੀਆਂ, ਨਾਲੇ ਗਾਈਆਂ ਥੋੜ੍ਹੀਆਂ ਜਿਹੀਆਂ ਛੁਡਾ ਕੇ ਭੱਜਣ ਦੀ ਇਹਨਾਂ ਨੂੰ ਆਦਤ ਹੁੰਦੀ ਹੈ। ਫਿਰ ਤਾਂ ਕਰਕੇ ਮੈਂ ਇੱਥੇ ਹੀ ਚੱਕ ਲਈ ਸੀਗੀ ਸਾਰਾ ਕੁਛ ਟੱਬ ਟੁੱਬ 'ਤੇ। ਚਲ ਇੱਥੇ ਬਾਲਟੀਆਂ ਭਰ ਭਰ ਕੇ ਇਹਨਾਂ ਨੂੰ ਜਿਹੜਾ ਪਾਣੀ ਪਿਆ ਤਾ ਸੀ, ਨਾਲੇ ਚਲੋ ਇਹਨਾਂ ਦੇ ਮੈਟ ਮੂਟ ਸਾਫ਼ ਹੋ ਗਏ ਤੇ ਨਾਲੇ ਗਾਂਆਂ ਨਵਾਈਆਂ ਗਈਆਂ, ਤੇ ਆਰਾਮਦਾਰੀ ਦੇ ਨਾਲ ਮੁੜ ਕੇ ਬੈਠੀਆਂ ਰਹਿਣਗੀਆਂ ਆਪਦੇ, ਜਾਣੀ ਕਿ ਸਾਰੇ ਕੰਮ ਕਾਰ ਆ ਜਿਹੜੇ ਇੱਧਰੋਂ ਨਿਬੜ ਜਾਂਦੇ ਹੈਗੇ। ਤੇ ਫਿਰ ਆਪਾਂ ਜਾਣਾ ਹੁੰਦਾ ਵੀ ਚਲੋ ਰੋਟੀ ਵੱਲ, ਇਹਨਾਂ ਨਾਲੋਂ ਖੇਤ ਗਏ ਸੀਗੇ ਉਹ ਆ ਗਏ, ਤੇ ਨਾਲੇ ਮੰਮੀ ਰੋਟੀ ਪਾਣੀ ਦਾ ਉੱਧਰੋਂ ਬਣਾ ਲੈਂਦੀ ਆ। ਬਸ ਫਿਰ ਸਾਰੇ ਜਦੋਂ ਇਕੱਠਿਆਂ ਦਾ ਹੀ ਕੰਮ ਨਿਬੜ ਜਾਂਦਾ ਗਾ, ਐਂ ਜਾਣੀ ਵੀ ਇੱਕ ਬਹਿ ਗਿਆ, ਦੋ ਬਹਿ ਗਿਆ, ਬਸ ਮੰਮੀ ਵੀ ਉਸ ਜੇ ਹਿਸਾਬ ਜੇ ਨਾਲ ਹੀ ਪਕਾਉਣ ਲੱਗਦੇ ਹੁੰਦੇ ਆ ਵੀ ਹੁਣ ਇਹਦੇ ਵੀ ਕੰਮ ਨਿਬੜ ਗਏ ਤੇ ਖੇਤੋਂ ਵੀ ਆਉਣ ਵਾਲੇ ਆ। ਬਸ ਉਹ ਜਿਹੇ ਹਿਸਾਬ ਨਾਲ ਆ ਜਿਹੜਾ ਕੰਮ ਕਾਰ ਆ ਬਸ ਚੱਲੀ ਜਾਂਦਾ ਰਹਿੰਦਾ ਗਾ ਜੀ। ਤੇ ਕੁਛ ਮੀਂਹ ਦਾ ਕਰਕੇ ਪਤਾ ਹੀ ਹੈ ਜੀ ਸਾਰੇ ਕਿਤੇ ਹੈ ਨਾ ਕੰਮ ਜ਼ਿਆਦਾ ਵਧਿਆ ਪਿਆ ਗਾ, ਕਿੱਥੇ ਸੁੱਕਾ ਉਹ ਜਿਵੇਂ ਕਹਿੰਦੇ ਹੁੰਦੇ ਹੈ ਨਾ, ਸੁੱਕ ਬੁੱਕੇ ਵਰਗੀ ਵੀ ਰੀਸ ਨਹੀਂ ਤੇ ਗਿੱਲ ਗਲੌਰੇ ਬਿਨਾਂ ਸਰਦਾ ਨਹੀਂ, ਸ਼ਾਇਦ ਐਵੇਂ ਹੀ ਹੁੰਦਾ, ਪਰ ਪਤਾ ਨਹੀਂ ਮੈਂ ਕਹਾਵਤ ਗਲਤ ਨਾ ਪਾਤੀ ਹੋਵੇ, ਦੱਸਿਓ ਜ਼ਰੂਰ ਕਿ ਮੀਂਹ ਬਿਨਾਂ ਸਰਦਾ ਨਹੀਂ, ਪਤਾ ਨਹੀਂ ਐਵੇਂ ਜਿਹੀ ਸੁਣਿਆ ਗਾ ਮੈਂ ਤਾਂ। ਤੇ ਲਓ ਜੀ ਇੱਥੇ ਪਾਪਾ ਜੀ ਵਰਗੇ ਚਲੇ ਗਏ ਸੀਗੇ ਖੇਤ।
ਲੋ ਜੀ, ਮੌਸਮ ਆ ਜਿਹੜਾ ਫੇਰ ਬਹੁਤ ਜ਼ਿਆਦਾ ਖਰਾਬ ਆ ਹਨਾ। ਰਾਤ ਵੀ ਰੱਬ ਨੇ ਬਹੁਤ ਜ਼ਿਆਦਾ ਮੀਂਹ ਸੁੱਟਿਆ। ਟਾਈਮ ਹੋ ਗਿਆ 12 ਦਾ ਤੇ ਕੰਮ ਕਰਨ ਨਿਬੇੜ ਲਏ, ਇੱਕ ਕੰਮ ਆਪਣਾ ਹੋਰ ਵੱਧ ਗਿਆ, ਉਹਦੇ ਬਾਰੇ ਫੇਰ ਦੱਸਦੇ ਆ। ਤੇ ਮਾਤਾ ਬਣਾਈ ਜਾਂਦੀ ਹੈ ਕੈਂਪਰ ਦਾ ਕਵਰ। ਕੈਂਪਰ ਦਾ ਕਵਰ ਹੀ ਬਣਾਉਣੇ ਆ ਨਾ, ਕਿਆ ਰੱਸਾ ਜਿਹਦਾ ਕੀ ਕਰਦੇ ਹੋਗੇ
ਹੂੰ। ਇਹ ਉੱਤੇ ਆਹ ਲਾਉਣੀ ਆ ਲਾ ਕੇ।
ਉਹਦੇ ਜਿਹੜਾ ਸਿਰ ਜਿਹਾ ਹੁੰਦਾ ਉਹਦੇ ਉਹ ਬਣਾਉਂਗੇ ਝਾਲਰ,
ਹਾਂ, ਝਾਲਰ ਜੀ। ਹਾਂ ਹਾਂ, ਫਿਰ ਨਹੀਂ ਦੋਨੇ ਪਾਸੇ ਰਹਿਣਾ ਪੈਂਦਾ, ਮੈਂ ਦੋਹਰਾ ਕਰਤਾ।
ਕੀ ਕਰਤਾ?
ਦੋਹਰਾ ਕਰਕੇ ਰਹਿ ਝਾਲਰ ਬਣਾ ਲਈ।
ਅੱਛਾ,
ਹੂੰ
ਉਹ ਪਹਿਲਾਂ ਵਾਲਾ ਕੈਂਪਰ ਖੇਤ ਵਾਲਾ ਸਾਂਭ ਜੂਗਾ ਉਹ ਕਵਰ ਦੇ ਕੇ,
ਹੂੰ। ਇਹ ਤਾਂ ਹੁਣ ਨਵਾਂ ਬਣਾ ਤਾ, ਉਹ ਪਾਟਿਆ ਪਿਆ ਹੈਗਾ, ਚੱਲ ਰੇਤਾ ਰੂਤਾ ਨਾ ਪਾਊਗਾ।
ਉਹ ਸਿਉਣ ਵੱਜ ਕੇ ਉਹਦੇ ਉੱਤੇ ਦੇ ਕੇ ਤੇ ਉਹ ਆਹ ਹੁਣ ਵਾਲੇ ਜਿਹੜਾ ਲੱਗਿਆ ਹੀ ਆ ਕੈਂਪਰ ਉਹ ਤੇ ਦਿੱਤਾ ਜਾਊ।
ਬਸ ਸਾਂਭ ਦਿਆਂਗੇ। ਆ ਕੌਣ ਹੈ?
ਕੀ ਕਹੀ ਜਾਂਦੀ ਆ, ਕੀ ਕਹਿਣੇ ਹੋ? ਆਹਾ।
ਅੱਗੇ ਆਪਣੇ ਸੀਗਾ, ਪਰ ਫਿਰ ਵੀ ਬੱਟਾਂ ਬੁੱਟਾਂ ਜਿਹੀਆਂ ਤਾਂ ਤੋੜਤੀਆਂ ਰੱਬ ਨੇ, ਜਿਵੇਂ ਬਹੁਤ ਜ਼ਿਆਦਾ ਮੀਂਹ ਸਿੱਟਿਆ ਗਾ, ਵਿਹੜਾ ਚੱਲਦਾ ਨਹੀਂ ਸੀ ਕਹਿੰਦੇ ਪਾਣੀ। ਪਾਪਾ ਹੀ ਉੱਠਿਆ ਰਾਤ ਨੂੰ, ਪਰ ਪਤਾ ਤਾਂ ਲੱਗ ਜਾਂਦਾ ਸੀ, ਪਰ ਉੱਠੇ ਤਾਂ ਨਹੀਂ ਹੈਗੇ। ਤੇ ਸੁਬਾਹ ਵੀ ਜਦੋਂ 5:30 5:45 ਉੱਠੇ ਆ ਤੇ ਉਦੋਂ ਹਾਂ ਅੱਡੀ ਵੀ ਨਹੀਂ ਲੱਗੀ ਉਦੋਂ ਦੀ, ਤੇ ਉਹ ਹੈਗਾ ਉਦੋਂ ਵੀ ਮੀਂਹ ਪਈ ਜਾਂਦਾ ਸੀਗਾ ਸਾਰਾ ਦਿਨ।
ਅੱਡੀ ਨਹੀਂ ਲੱਗੀ।
ਬਸ ਇੱਕ ਜਾਣੇ ਦਾ ਜਿਹੜਾ ਤੁਰਿਆ ਫਿਰਦਾ ਇੱਧਰ ਪਸ਼ੂਆਂ ਕੰਨੀ, ਆਹੀ ਨਹੀਂ ਲੋਟ ਆਉਂਦਾ ਹੈਗਾ।
ਹੋਰ ਯਾਰ, ਹੁਣ ਮੈਨੂੰ ਆਏ ਸੀ ਮੈਂ ਅੱਜ 2 ਘੰਟੇ ਤੇ ਨਹੀਂ ਪਾਵਾਂਗੇ, ਆ ਵਿੱਚ ਭੈਣਾ ਗਾਇਬ ਵਾਲਾ ਕੰਮ ਹੋ ਗਿਆ।
ਸਾਡਾ ਇੱਕ ਕੰਮ ਹੋਰ ਵੱਧ ਗਿਆ, ਗੈਪ ਭਰ ਗਿਆ, ਹੁਣ ਉਹ ਪੱਟਣਾ ਪਊਗਾ।
ਹੋਰ ਕੀ ਹੈ, ਇਕੱਠੇ ਪਾਪਾ ਗਿਆ ਟਰੈਕਟਰ ਲੈ ਕੇ, ਮੈਂ ਸਕੂਟਰੀ ਤੇ ਜਾ ਕੇ ਵੜਦਾ। ਫਿਰ ਉਹ ਗਾਇਬ ਜਿਹੇ ਵਾਲਾ ਆਊਗਾ, ਨਾਲ ਟਰੈਕਟਰ ਆਊਗਾ, ਉਹਨੂੰ ਵਿਖਾ ਕੇ।
ਅੱਜ ਹੀ ਗੈਪ ਵਾਲਾ ਆਊਗਾ।
ਗਾਇਬ ਵਾਲਾ ਆਊਗਾ, ਫਿਰ ਤੜਕੇ ਉਹਨੂੰ ਕਵਾਂਗੇ, ਤੜਕੇ ਆ ਜਾਊਗਾ ਪੱਟਣ। ਇੱਥੇ ਉੱਥੇ ਹੀ ਇਰਾਦਾ ਪਟਾਉਣ ਦਾ ਰਮਨ ਮੂਹਰੇ
ਆਹੋ,
ਮੂਹਰੇ ਹੀ ਪਟਾ ਦੇ।
ਹਜੇ ਪਤਾ ਨਹੀਂ ਰੱਬ ਕਦੋਂ ਬਸ ਕਰੂਗਾ ਮੀਂਹਾਂ ਨੂੰ, ਪਰ ਕੋਈ ਹਾਲ ਨਹੀਂ ਹੈਗਾ ਗਾ। ਰਾਤ ਦਾ ਡਰ ਲੱਗਦਾ ਸੀਗਾ, ਇੰਨਾ ਜ਼ਿਆਦਾ ਲਸ਼ਕਦਾ ਗਾ ਇਹਦਾ। ਹਜੇ ਮੈਂ ਮਸ਼ੀਨ ਚੋਂ ਪਾਣੀ ਨਹੀਂ ਕੱਢਿਆ। ਕਿਹੜੀ ਕਿਹੜੀ ਬਾਲਟੀ?
ਉਹ ਗਾਂ ਪਾਣੀ ਪੀ ਜਾਂਦੀ ਹੈਗੀ, ਉਹਨੂੰ ਹੋਰ ਧਰ ਦੀ ਜੇ। ਉਹ ਬਾਲਟੀ ਤਾਂ ਗੰਦੀ ਆ, ਗੰਦੇ ਪਾਣੀ ਵਾਲੀ।
ਪਹਿਲਾਂ ਇਹਨਾਂ ਨੂੰ ਘੰਟਾ ਲੱਗਿਆ ਖੇਤ।
ਆ ਕੇ ਇੱਕ ਵਾਰੀ ਨਾ ਤਾਰ ਫੇਰ ਮਾਰ ਕੇ ਵੇਖਾਂਗੇ। ਅੱਗੇ ਨਾਲੋਂ ਚੱਲ ਪਿਆ ਪਾਣੀ ਜਿਹੜਾ ਤੂੰ ਹੁਣ ਡੋਲਿਆ ਪਾਣੀ ਉਹ ਗਿਆ ਸਾਰਾ, ਉਹ ਸਾਰਾ ਗਿਆ ਹੈ।
ਹਜੇ ਮੇਰੀ ਮਸ਼ੀਨ 'ਚ ਪਾਣੀ ਪਿਆ, ਹੁਣ ਮੈਂ ਤਾਂ ਹੱਥ ਨਹੀਂ ਕੱਢੂੰਗੀ, ਮੈਂ ਤਾਂ ਟੇਕਦੀ ਆਂਗੀ, ਨਿਬੜਦੇ ਨਹੀਂ। ਪਹਿਲਾਂ ਮੈਨੂੰ ਤਾਂ ਹਜੇ ਉਹਦਾ ਤਾਂ ਲੱਗਿਆ ਪਿਆ, ਇੰਨਾ ਭੈੜਾ ਲੱਗਦਾ ਸੱਚੀ ਵੀ ਕੋਈ ਕੱਪੜਾ ਕੁੱਪੜਾ ਵੱਜ ਕੇ ਹੀ ਲੈ ਜੇ,
ਕੀ ਇਹ ਨਹੀਂ ਲੈਂਦਾ ਹੁਣ,
ਕਿੰਨਾ ਭੈੜਾ ਲੱਗਦਾ ਸੱਚੀ।
ਇਹ ਚੀਜ਼ ਨਹੀਂ ਲੈਂਦੀ ਗੀ ਇਹ ਤਾਂ।
ਐਸਾ।
ਤੂੰ ਇਹ ਦੇਖ ਹੁਣ ਆਪਣੇ ਤਾਂ ਕਿੰਨੇ ਕੁ ਮੀਂਹ ਪੈਂਦੇ ਆ, ਆਪਣੇ ਤਾਂ ਇੰਨੇ ਕੁ ਮੀਂਹ ਨਾਲ ਐ ਹੋ ਗਿਆ।
ਹੂੰ
ਜਿਹੜੇ ਪਾਸੇ ਅਸੀਂ ਜਾ ਕੇ ਆਏ ਪਹਾੜਾਂ ਤੇ, ਉੱਥੇ ਹਰੇ ਹੋਈ ਹਰੇ ਹੋਈ ਆ, ਜਿਵੇਂ ਹੁਣ ਆਪਣੇ ਫਰਸ਼ ਤੇ ਕਿੰਨੀ ਹਰੇ ਹੋਈ ਵਿਛੀ ਥੱਲੇ,
ਹੂੰ ਹੋਰ ਸਾਰੀ ਫਰਸ਼ ਤੇ ਇੰਨੀ ਹਰੇਵਾਈ। ਤੜਕੇ ਨਾ ਜਦੋਂ ਧਾਰਾਂ ਕੱਢ ਕੇ ਲੈ ਕੇ ਗਈ ਬਾਲਟੀਆਂ ਚੱਕ ਕੇ, ਮੈਨੂੰ ਐ ਲੱਗਾ ਇੱਥੇ ਹੀ ਨਾ ਵੱਜਾ ਕਿਤੇ ਦੜਮ ਮੈਂ।
ਉੱਥੇ ਵੀ ਇਹੀ ਹਾਲ ਆ।
ਇਹ ਕਿਵੇਂ ਆ ਸਾਰਾ ਫੇਰ ਉਹਦੇ ਮਸਾਂ ਤਾਂ ਕਹਿ ਕਹਾ ਕੇ ਬਣਾਇਆ ਸੀਗਾ ਤੇ ਸਾਰਾ ਇਹ ਹੋ ਗਿਆ, ਖੁੱਲ ਗਿਆ।
ਇੱਕ ਮਿੰਟ ਪਰਨਾ ਜਿਹਾ ਲੈ ਕੇ ਲਿਓ ਅੰਦਰੋਂ ਚੱਕ ਕੇ ਯਾਰ। ਖੁੱਲ ਗਿਆ।
ਸ਼ਾਮ ਜਿਹੇ ਨੂੰ ਬੰਨ ਦਾਂਗੇ ਜਦੋਂ ਵਿਹਲੇ ਹੋਏ ਤਾਂ।
ਆ ਚੱਲ ਬੰਨੇ ਹੀ ਪਿਆ।
ਨਹੀਂ ਜੀ, ਬੰਨਣਾ ਤਾਂ ਬੰਨਣਾ ਹੀ ਆ ਵਾ, ਬੂਟੇ ਤਾਂ ਨਹੀਂ ਖਰਾਬ ਕਰਨੇ। ਮਸਾਂ ਤਾਂ ਚੱਲੇ, ਇਹਨਾਂ ਤੇ ਬਥੇਰੀ ਮਿਹਨਤ ਲੱਗੀ ਹੈ।
ਲਿਆ
ਲਓ ਜੀ, ਟਾਈਮ ਹੈ 2:30 ਦਾ ਤੇ ਇਦੋਂ ਪਹਿਲਾਂ ਵੀ ਜਿਹੜਾ ਮੀਂਹ ਪੈ ਹਟੇ, ਕਿੰਨਾ ਕੁ ਆਇਆ ਸੀ ਨਬੂ? ਮੈਂ ਤਾਂ ਸੌਂ ਗਈ ਸੀ ਸਿਮੂ।
ਥੋੜਾ ਥੋੜਾ ਆਇਆ ਸੀ।
ਕਣੀਆਂ ਜੀਆਂ ਜਿਹੜਾ ਜਿਹਾ ਭਿਉਂਤਾ ਗਾ।
ਹਾਂ, ਫਿਰ ਹੁਣ ਫੇਰ ਆਈ।
ਲਓ ਜੀ, ਆਪਾਂ ਬਣਾਉਂਦੇ ਸੀਗੇ, ਇੱਧਰ ਥੋੜਾ ਜਿਹਾ ਪਿਆ ਸੀਗਾ ਦਲੀਆ। ਦੁਪਹਿਰ ਦਾ ਟਾਈਮ ਹੈ, ਰੋਟੀ ਖਾਣਗੇ ਜਾਂ ਕੁਛ ਨਾ ਕੁਛ ਖਾਂਦੇ ਆ। ਚਲ ਅੱਜ ਰੋਟੀ ਘੱਟ ਬਣਾਈ ਸੀ, ਕਹਿੰਦੇ ਚਲ ਦਲੀਆ ਖਾ ਲੈਣਗੇ। ਚਾਹ ਆਪਣੀ ਬਣੀ ਪਈ। ਪਿੱਛੇ ਹੋ ਜਾ ਪੁੱਤ, ਛਿੱਟੇ ਪੈਂਦੇ ਹੈਗੇ। ਜਿਵੇਂ ਖੋਆ ਜਦੋਂ ਬਣਨ ਤੇ ਹੁੰਦਾ ਹੈਗਾ ਤੇ ਬੁਲਬੁਲੇ ਛੱਡਦਾ, ਉਵੇਂ ਇਹ ਬਸ ਬਣ ਤੇ।
ਫੜਾਉਣੇ ਆ ਸਾਰਿਆਂ ਨੂੰ ਚਾਹ ਪਾਣੀ। ਘੱਟ ਕਰਕੇ ਛਿੱਟੇ ਪੈਂਦੇ ਆ ਵਿੱਚੋਂ ਵਿੱਚੋਂ, ਜੇ ਤਾਂ ਵਧੀਆ ਹੈ ਨਾ ਪ੍ਰਸ਼ਾਦ ਹੀ ਬਣ ਜਾਂਦਾ, ਵਿੱਚ ਵਿੱਚ ਦਾਣੇ ਜਿਹੇ ਕੱਚੇ ਆ ਇਹਦੇ। ਗੁੜ ਤਾਂ ਜਿਹੜਾ ਸੁਬਾਹ ਭਿਉਂ ਕੇ ਯਾਨੀ ਕਿ ਉਬਾਲ ਕੇ ਰੱਖਤਾ ਸੀਗਾ। ਪਹਿਲਾਂ ਤਾਂ ਮੰਮੀ ਸੁਬਾਹ ਹੀ ਬਣਾਉਂਦੀ ਸੀ, ਮੈਂ ਕਿਹਾ ਸੁਬਾਹ ਨਾ ਬਣਾਇਓ, ਜਦੋਂ ਨੂੰ ਇਸ ਵੇਲੇ ਨੂੰ ਚਾਹ ਬਣਨੀ ਆ ਨਾ ਤੇ ਠਰ ਕੇ ਜੇ ਤੇ ਹੋਰ ਹੀ ਬਣ ਜਾਂਦਾ ਜ਼ਿਆਦਾ ਸੰਘਣਾ ਜਿਹਾ। ਜਦੋਂ ਹੁਣ ਉਹੀ ਗੱਲ ਵੀ ਬਣਾਉਣਾ ਹੀ ਬਣਾਉਣਾ, ਤੇ ਹੁਣ ਜਦੋਂ ਬਣਾਵਾਂਗੇ ਹੁਣ ਆਹ ਗਰਮ ਗਰਮ, ਚਲੋ ਨਾਲੇ ਵਧੀਆ ਲੱਗੂਗਾ। ਥੋੜ੍ਹਾ ਥੋੜ੍ਹਾ ਘਿਓ ਪਾ ਦਾਂਗੇ ਵਿੱਚ ਤੇ ਖਾ ਲੈਣਗੇ ਸਾਰੇ ਜਾਣੇ। ਵੈਸੇ ਮਿੱਠਾ ਨਾ ਤਾਂ ਬੀਬੀ ਪਸੰਦ ਕਰੇ, ਨਾ ਸਿੰਮੂ ਪਸੰਦ ਕਰੇ, ਬਾਕੀ ਤਾਂ ਅਸੀਂ ਖਾ ਲੈਂਦੇ ਹਾਂ। ਬੀਬੀ ਤਾਂ ਆਪ ਜਮ੍ਹਾਂ ਹੀ ਨਹੀਂ ਪਸੰਦ ਕਰਦੀ, ਹੱਥ ਨੂੰ ਆਖ ਦੂਗੀ ਮੇਰਾ ਤਾਂ ਤੇਜ਼ਾਬ ਬਣ ਗਿਆ ਮਿੱਠੇ ਨਾਲ, ਮੈਨੂੰ ਤਾਂ ਕੈਪਸੂਲ ਦੇ ਦਿਓ। ਹੁਣ ਤਾਂ ਬਣ ਗਿਆ ਹੋਣਾ ਹਨਾ ਪੁੱਤ?
ਹਾਂ, ਟੇਸਟ ਕਰਕੇ ਦੇਖੋ।
ਹੁਣ ਤਾਂ ਜਮਾ ਉਹ ਬਣਿਆ ਪਿਆ। ਟੇਸਟ ਤਾਂ ਪਤਾ ਹੀ ਆ, ਹੁਣ ਦਿਸ ਹੀ ਜਾਂਦਾ ਗਾ।
ਫਿਰ ਖਾ ਲਓ, ਭੁੱਖ ਵੀ ਲੱਗੀ।
ਆ ਵਿੱਚ ਵਿੱਚ ਜੇ ਸ਼ੱਕ ਮਾੜਾ ਮੋਟਾ ਜਿਹਾ ਉਹ ਹੋਵੇ। ਹੁਣ ਇਹਨੂੰ ਨਵੂ ਦੀ ਵੇਟ ਆ ਹਨਾ ਵੀ ਛੇਤੀ ਛੇਤੀ ਨਵੂ ਆ ਜੇ। ਆ ਲੈ, ਫਿਰ ਇਹਦੇ ਚ ਕੀ ਹੈਗਾ? ਭੈਣ ਆਪਦੀ ਭੈਣ ਨੂੰ ਉਡੀਕਣਾ ਹੀ ਹੈ। ਆਥਣ ਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਵੀਡੀਓ ਕਾਲ ਤੇ ਗੱਲਾਂ ਕਰਦੀ ਆ। ਉਹ ਆਖ ਦਿੰਦੀ ਮੈਂ ਨਹੀਂ ਉਧਰੀ ਉਧਰੀ ਤੁਹਾਡੇ ਬਿਨਾਂ, ਇਹ ਉਧਰ ਜਾਂਦੀ ਆ।
ਜਦੋਂ
ਪਾਸੇ ਤਾਂ ਹੈਗੀ ਆ। ਲਓ ਜੀ, ਟਾਈਮ ਹੋ ਗਿਆ 4 ਦਾ।
ਭੱਜੋ ਭੱਜੋ।
ਸੱਚੀ ਵਿਹੜੇ ਦਾ ਬੁਰਾ ਹਾਲ ਹੈ, ਜੀ ਨਹੀਂ ਕਰਦਾ ਥੱਲੇ ਕੈਮਰਾ ਕਰਨ ਨੂੰ।
ਚੁੱਲੀ ਲੱਗੀ ਪਈ ਵਿਹੜੇ, ਚੁੱਲੀ ਲੱਗੀ ਪਈ ਆ।
ਹੈਂ ਹੋਰ ਤੇ ਅੱਜ ਸਬਜ਼ੀ ਬਣਨੀ ਹੈ ਚੌਲਿਆਂ ਦੀ।
ਅਰੇ ਬਾਈ ਜੀ, ਆਹ ਕੀ ਜੀ ਗੈਸ?
ਪਾਲੇ ਭੂਆ।
ਪਾਲੇ ਕੀ ਲੈ ਕੇ ਨਹੀਂ ਗਈ?
ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ
ਪਸ਼ੂਆਂ ਨੂੰ ਪੱਠੇ ਵਗੈਰਾ ਪਾਤੇ, ਹੁਣ ਡਰਦਿਆਂ ਨੇ ਅੰਦਰ ਹੀ ਫੇਰ ਪਾਤੇ ਵੀ ਮੀਂਹ ਨਾ ਆ ਜੇ, ਵੀ ਭਕਾਈ ਹੋਊਗੀ, ਭਿੱਜ ਨਾ ਜਾਣ। ਉਹ ਲੈ ਵਿੱਚ ਦੀ ਉੱਥੇ ਸੇਕ ਜਾਂ ਨਿਕਲਦਾ ਹੁੰਦਾ,
ਪੁੱਤ ਗੰਦੀ ਤਾਰ ਹੈ ਇਹ, ਗੰਦੀ ਤਾਰ ਆ ਗੰਦੀ।
ਐਂ ਲੱਗਦਾ ਜਿਵੇਂ ਧੁੱਪ ਨਿਕਲਦੀ ਹੁੰਦੀ ਆ।
ਕਿਹੜੀ ਗੰਦੀ ਤਾਰ ਹੈ ਮੰਮੀ? ਕਿੱਥੋਂ ਪਾਲੀ ਹੈ?
ਉਹਦੇ ਚ ਮਾਰੀ ਸੀਗੀ ਪੁੱਤ ਗੈਪ ਦੇ ਵਿੱਚ। ਲਓ ਜੀ, ਪੱਠੇ ਵਗੈਰਾ ਇਹਨਾਂ ਨੇ ਕੁਤਰਤੇ। ਆ ਕਿਹੜੇ ਆ
ਉਹੀ ਪੱਠਿਆਂ ਵਾਲੀ ਰਹੂਗੀ ਆ
ਪੱਠੇ ਪਾਏ ਨਹੀਂ ਗਏ?
ਮੈਂ ਖੇਡ ਲੈਣਾ ਇਹਦੇ ਨਾਲ।
ਵੀ ਉਹ ਇੱਧਰ ਲਗਾ ਹੋਣਗੇ ਨਾ, ਪੱਠੇ ਤੁਰ ਗਏ ਸੀ।
ਅੱਛਾ, ਇਹਨੂੰ ਨਾ ਹੁਣ ਸਾਰਾ ਐਂ ਇਕੱਠਾ ਕਰ ਦੇਣਾ ਐਂ ਕਰਕੇ। ਪਤਾ ਨਹੀਂ ਕਿਹੋ ਜਿਹੇ ਅਮਰੂਦ ਲੱਗ ਰਹੇ ਆ ਹੁਣ, ਸਾਰੇ ਉੱਤੋਂ ਕਾਲੇ ਆ, ਪਤਾ ਨਹੀਂ ਕਾਹਤੋਂ ਕਿਵੇਂ ਜਿਹੇ ਆ। ਆਹ ਦੇਖੋ, ਫੋਨ ਆਈ ਜਾਂਦਾ ਕਿ ਮੈਸੇਜ।
ਆ ਮੇਰੇ
ਉਹ ਚੱਲ ਕਾਹਨੂੰ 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 ਕਾਹਨੂੰ, ਗਾਲ ਨਹੀਂ ਕੱਢਣੀ।
ਹੁਣ ਮੈਂ 10 ਕੁ ਮਿੰਟ ਇਹਨਾਂ ਦੇ ਪੱਖੇ ਬੰਦ ਕਰਕੇ ਗਈ, ਮੈਂ ਚਲ ਅੱਧਾ ਕੁ ਘੰਟਾ ਘੰਟਾ ਪੱਖਾ ਬੰਦ ਕਰ ਦਈਏ, ਪੱਖਿਆਂ ਨੂੰ ਵੀ ਰੈਸਟ ਮਿਲ ਜੂ। ਫੋਨ ਆਈ ਜਾਂਦਾ ਕਿਸੇ ਦਾ। ਧੁੱਪ ਕੱਢ ਲਈ ਰੱਬ ਨੇ, ਸ਼ੁਕਰ ਹੈ।
ਹੁਣ ਪਾ ਦੇ ਨੀ ਸੁੱਕਣਾ ਬਾਹਰ।
ਕੀ ਉਹ ਕੰਬਲ
ਪੂਰਾ ਜਾ। ਹਾਂ, ਕੋਠੇ ਤੇ ਪਾਇਆ ਆਥਣ ਤੇ ਕੋਈ ਸੰਸਾਰ ਹੋ
ਪਸ਼ੂ ਖੜੇ ਰਹਿਣਗੇ ਫਿਰ ਉੱਥੇ। ਲਓ ਜੀ ਧੁੱਪ ਨਿਕਲੇ, ਚਲੋ ਸ਼ੁਕਰ ਹੈ ਜਿੰਨਾ ਚਿਰ ਧੁੱਪ ਕੱਢ ਕਰ ਦਿੰਦੇ ਥੋੜਾ ਟਾਈਮ ਉੱਥੇ ਮੈਂ ਸੁੰਬਰ ਦਿੰਦੀ।
ਖੜੇ ਰਹਿਣ ਦੇ ਤੇ ਕਰਨੇ ਆ ਬਾਹਰ
ਕਿਹਨੇ ਜਾਣਾ?
ਭਾਈ ਨੀਰਾ ਪਾਤਾ ਹੁਣ ਤਾਂ ਅੰਦਰ ਹੀ ਨਹੀਂ।
ਚਲ ਦੇਖ ਲਓ ਫਿਰ, ਖੜੇ ਰਹਿਣ ਦੋ।
ਕਣੀਆਂ ਰਹਿਣ ਦੇ, ਉੱਥੇ ਧੋ ਦਿਆਂਗੇ ਯਾਰ ਫਰਸ਼ ਵੀ।
ਧੋਣ ਨੂੰ ਤਾਂ ਕੀ ਹੈ, ਮੈਂ ਬੋਕਰ ਮਾਰ ਦੂੰਗੀ।
ਨਹੀਂ ਤਾਂ ਸਾਫ ਹੀ ਅੱਗੇ ਨਾਲ ਬੋਕਰ ਮਾਰਦੇ ਆਂ ਥੱਲੇ।
ਉਹ ਬੱਦਲ ਦਾ ਤਾਂ ਕੋਈ ਪਤਾ ਨਹੀਂ, ਇੱਧਰ ਬਣਿਆ ਇਹ ਬੱਦਲ ਮਾੜੇ ਜਿਹੇ ਪਾਸੇ ਹੋਏ ਧੁੱਪ ਨਿਕਲੇ।
ਬੱਦਲ ਤਾਂ ਆਹ ਬਣਿਆ ਹੁੰਦਾ ਫੇਰ ਇਧਰੋਂ। ਇਹ ਕਿਹੜਾ ਧੁੱਪ ਆਇਆ। ਇੱਕ ਪਾਸੇ ਸਾਫ ਆ, ਇੱਕ ਪਾਸੇ ਚੜਿਆ ਹੁੰਦਾ।
ਸਮਰੀਤ ਗਈ ਉਧਰ
ਆਹ ਫਿਰ
ਉਹ ਤਾਂ ਖੇਡਣ ਭੱਜ ਗਈ।
ਕਿੱਥੇ? ਅੱਛਾ ਚਲ ਭਾਂਡੇ ਵਗੈਰਾ ਕਰਾਂ ਸਾਫ਼ ਤੇ ਨਾਲ ਨਾ ਮੈਂ ਧੋਤਾ ਸੀਗਾ ਕੰਫਰਟ ਜਿਹਾ।
ਉਹ ਆਈ ਨਹੀਂ ਅੱਜ,
ਹੈ
ਨਵਰੀਤ ਆਈ ਨਹੀਂ।
ਨਵਰੀਤ ਆ ਗਈ, ਉਧਰ ਆ ਗਈ। ਲਖਵੀਰ ਭੈਣ ਪੁੱਛਦੀ ਸੀਗੀ, ਕਹਿੰਦੀ ਤੁਸੀਂ ਪੱਤਿਆਂ ਦਾ ਕੀ ਕਰੋਗੇ? ਆਹ ਵਾਲੇ ਪੱਤੇ ਭੈਣੇ ਦੇਖੋ ਐਂ ਜਿਵੇਂ ਜਿਵੇਂ ਸੁੱਕੀ ਜਾਂਦੇ ਅਸੀਂ ਡੱਕੇ ਜਿਹੇ ਬਾਹਰ ਕੱਢ ਕੇ ਰੱਖ ਦਿੰਦੇ ਹੈਗੇ, ਤੇ ਇਹ ਨਾ ਸੁੱਕ ਜਾਣਗੇ, ਸ਼ਾਮੀ ਸੁਕਾਉਣੇ ਹੁੰਦੇ ਹੈਗੇ ਇਹ ਵਾਲੇ ਪੱਤੇ, ਅੰਦਰ ਸਟੋਰ 'ਚ ਰੱਖਤੇ ਸੀਗੇ। ਤੇ ਹੁਣ ਜਦੋਂ ਜਮਾਂ ਇਹ ਸੁੱਕ ਜਾਣਗੇ, ਜਿਵੇਂ ਆਪਾਂ ਕਹਿੰਦੇ ਪਿਓਰ ਪੰਜਾਬੀ ਦੇ ਵਿੱਚ ਘਰੁੰਡ ਬਣ ਗਏ, ਜਦੋਂ ਜਮਾਂ ਇਹ ਖੜਕਣ ਲੱਗ ਗਿਆ ਨਾ, ਤੇ ਉਦੋਂ ਆਹ ਡੱਕੇ ਸਾਰੇ ਚੁੱਕ ਦਾਂਗੇ ਤੇ ਇਹਨਾਂ ਦਾ ਪਾਊਡਰ ਬਣਾ ਕੇ ਕਿਸੇ ਡੱਬੀ ਦੇ ਵਿੱਚ ਪਾ ਦਾਂਗੇ। ਤੇ ਫਿਰ ਜਿਵੇਂ ਹੁਣ ਆਪਾਂ ਸਬਜ਼ੀ ਵਗੈਰਾ ਬਣਾਉਣੇ ਆ ਹਨਾ, ਤੇ ਫਿਰ ਉਹਦੇ ਵਿੱਚ ਇਹ ਪਾ ਦਿਆ ਕਰਾਂਗੇ। ਐਂ ਕਰਕੇ ਇੱਥੇ ਰੱਖਦੇ ਆ, ਰੱਖੀ ਜਾਵਾਂਗੇ ਹੌਲੀ ਹੌਲੀ, ਜਿਹੜਾ ਸੁੱਕੀ ਜਾਊਗਾ। ਕੀ ਆ ਗਿਆ ਫਿਰ ਮੇਰੇ ਯਾਦ ਆਇਆ, ਮੈਂ ਚੱਲ ਅੱਜ ਦਿਖਾਈ ਦੇ ਅੱਗੇ। ਲਓ ਜੀ ਇਹਨੂੰ ਪਾਈਏ ਸੁੱਕਣਾ। ਪਹਿਲਾਂ ਮੈਂ ਪੇਟੀਆਂ ਤੇ ਪਾਈ ਜਦੋਂ ਧੋਤੇ, ਤੇ ਉਹਦੀ ਮੀਂਹ ਹੈ ਜਿਹੜਾ ਉਦੋਂ ਆਉਣ ਲੱਗ ਗਿਆ। ਫਿਰ ਮੈਂ ਆਖਿਆ ਨਾ, ਬੀਬੀ ਕਹਿੰਦੀ ਹੁਣ ਧੁੱਪ ਨਿਕਲੀ ਇਹਨੂੰ।
ਤੇ ਪਾਇਆ ਕੋਠੇ ਤੇ।
ਕੋਠੇ ਤੇ ਪਾਉਣ ਨੂੰ ਕੀ ਹੈ ਬੀਬੀ, ਸੁੱਕਿਆ ਪਿਆ ਇਹ, ਮਸ਼ੀਨ 'ਚ ਸੁਕਾਇਆ ਹੋਇਆ ਮੇਰਾ, ਇੱਥੇ ਪਾ ਦਿੰਦੀ ਆ ਮੈਂ ਸੁੱਕਣਾ।
ਤੇ ਜਾ
ਸੁੱਕਿਆ ਤਾਂ ਪਿਆ, ਹੱਥ ਲਾ ਕੇ ਦੇਖ ਇਹਨੂੰ।
ਐਂ ਤਾਂ ਦੇਖਦਾ ਹੈ ਘਰ ਆ।
ਫਿਰ ਬੀਬੀ ਤੂੰ ਗੱਲ ਆਹ ਦੇਖੋ, ਉਧਰ ਧੁੱਪ ਆ ਗਈ, ਉੱਥੇ ਪਾਤਾ ਸੁੱਕਣਾ। ਆਪਾਂ ਕੀ ਕਰਨ ਲੱਗ ਗਏ? ਖੇਡਣ ਲੱਗ ਪਏ ਮਿੱਟੀ ਨਾਲ। ਨਿੰਮ ਥੱਲੇ ਖੇਡ ਲੈ ਫਿਰ, ਨਿੰਮ ਥੱਲੇ। ਚੌਂਕੜੀ ਨਾ ਮਾਰ ਲੈ, ਇੱਥੇ ਪੀੜੀ ਲੈ ਜਾ। ਆਹ ਕੱਚੇ, ਆਹ ਕੱਚੇ ਆ ਸਾਰੇ ਚੌਲੇ।
ਸਾਰੇ ਕੱਚੇ ਆ, ਕੋਈ ਨਹੀਂ ਪੱਕਾ ਨਿਕਲਿਆ।
ਚਲੋ
ਇੱਕ ਦੋ ਦਾਣੇ ਨਿਕਲੇ ਬਸ, ਇੱਕ ਦੋ ਚੋਂ।
ਹਾਂਜੀ, ਉਹ ਫੱਟੀ ਲੈ ਲੈ ਕੂਲਰ ਤੇ ਪਈ ਜਿਹੜੀ।
ਜਿਹੜੇ ਆਪਣੇ ਲਿਆਂਦੇ ਸੀ ਉਹ।
ਹਾਂ,
ਹਾਏ ਕਿੰਨਾ ਸੇਕ ਹੋ ਗਿਆ।
ਲੜਾ ਲੈ ਹੋ।
ਯਾਰ 4 ਵਜੇ ਹੈਗੇ।
ਕਈ ਨਹੀਂ ਮੈਨੂੰ ਭਾਬੀ ਲਿਆ ਆਊਗਾ ਤਾਂ ਵੇਖ ਕੇ।
ਚਲੋ ਇਹਨੂੰ ਪਸੀਨਾ ਸੁਕਾ, ਪਸੀਨਾ ਸੁਕਾ ਲਓ ਫਿਰ ਲੈ ਆਇਓ। ਹਾਂਜੀ ਕਿਵੇਂ ਮਾਰ ਦਿੰਦੀ ਐ ਸੁਣ।
ਲਓ ਜੀ, ਇਹ ਚੱਲੇ ਨੇ ਪਿਓ ਧੀ ਗੁਰਦੁਆਰਾ ਸਾਹਿਬ, ਕਿਉਂਕਿ ਕੱਲ੍ਹ ਨੂੰ ਧਾਰਾਂ ਕੱਢ ਲੂੰਗੀ ਮੈਂ।
ਧਾਰਾਂ ਕੱਢ ਲਿਓ ਫਿਰ ਹੁਣ, ਟਾਈਮ ਹੀ ਹੈ, ਟਾਈਮ ਹੀ ਹੁਣ।
ਰਾਸ਼ਨ ਵਗੈਰਾ ਲੈ ਕੇ ਜਾਣਗੇ ਉਹ ਸਾਰੇ, ਪੈਕਿੰਗ ਕਰਦੇ ਆ।
ਲੱਗੀ ਯਾਰ।
ਬਸ ਕੋਈ ਨਹੀਂ, ਮੈਂ ਕਰ ਦਿੰਨੀ ਆ ਬੰਦ। ਮੈਂ ਉੱਥੋਂ ਸੰਭਰ ਕੇ ਆਉਣੀ ਆ ਪਸ਼ੂਆਂ ਥੱਲੇ।
ਉਹ ਨਾਲ ਥੱਲੇ ਲੱਗਾ ਉਹ ਲੱਗਿਆ ਵਾ ਲੋਹੇ ਦਾ ਸਰਗਾ ਯਾਰ। ਇਹ ਕਰੀ ਜਾਂਦਾ ਜਵਾਬ ਦੇ ਹੋਏ।
ਹਾਂਜੀ, ਟਾਈਮ ਹੋ ਗਿਆ ਜੀ 5 ਦਾ। ਅੱਜ ਤਾਂ ਨਾ ਸਾਰਾ ਦਿਨ ਸਾਡੇ ਤੋਂ ਪਸ਼ੂ ਨਹੀਂ ਲੋਟੇ। ਮੈਨੂੰ ਲੱਗਦਾ ਜਿਹੜਾ ਜ਼ਿਆਦਾਤਰ ਬਲੌਗ ਹੈ ਪਸ਼ੂਆਂ 'ਤੇ ਹੀ ਬਣਿਆ ਗਾ। ਪਤਾ ਹੀ ਹੈ ਫਿਰ ਮੀਂਹ ਦੇ ਵਿੱਚ ਪਸ਼ੂ ਸਾਂਭਣੇ ਸਾਰਿਆਂ ਤੋਂ ਔਖਾ ਕੰਮ ਹੋ ਜਾਂਦਾ ਗਾ, ਕਿਉਂਕਿ ਵਾਰ-ਵਾਰ ਇਹਨਾਂ ਥੱਲੇ ਸਫਾਈ ਨਹੀਂ ਲੋਟ ਆਈ ਹੈਗੀ ਗੀ। ਦੋ ਵਾਰੀ ਤਾਂ ਤੜਕੇ ਧੋਤਾ, ਤੀਜੀ ਵਾਰ ਹੁਣ ਫੇਰ ਧਾਰਾਂ ਕੱਢਣ ਲੱਗਣਾ ਸੀਗਾ ਹੈ ਨਾ। ਅਤੇ ਫਿਰ ਜਦੋਂ ਥੱਲੇ ਖਿਲਾਰਾ ਜਿਹਾ ਹੁੰਦਾ ਨਾ, ਫਿਰ ਵਧੀਆ ਜਿਹਾ ਨਹੀਂ ਲੱਗਦਾ ਹੈਗਾ ਗਾ ਅਤੇ ਸਾਫ਼ ਜਿਹਾ ਹੀ ਚੰਗਾ ਲੱਗਦਾ ਗਾ। ਫਿਰ ਇੱਥੇ ਹੁਣ ਵਾਰੀ ਵਾਰੀ ਪਾਣੀ ਡੋਲਣਾ ਵੀ ਨਹੀਂ, ਕਿਉਂਕਿ ਰੱਬ ਨੇ ਬਥੇਰੇ ਚਿੱਕੜ ਚੀਲਾ ਮਾਰ ਰੱਖਿਆ ਅਤੇ ਵਾਰੀ ਵਾਰੀ ਪਾਣੀ ਹੁਣ ਮਾਰਨਾ, ਮੁੜ ਕੇ ਫੇਰ ਥੱਲੇ ਇਹਨਾਂ ਦੇ ਚਿੱਕੜ ਚੀਲਾ ਜਿਹਾ ਵੱਜ ਜੂਗਾ। ਅਤੇ ਫਿਰ ਮੈਂ ਤਾਂ ਕਰਕੇ ਮੈਂ ਬੋਕਰ ਚੱਕ ਲਈ, ਥਾਂ ਜਿਹੜਾ ਸੁੱਕਿਆ ਪਿਆ ਸੀਗਾ। ਅਤੇ ਹਾਂਜੀ, ਇਹ ਮੈਂ ਨਾ ਨੈਕਸਟ ਡੇ ਜਾਣੀ ਕਿ ਇਹ ਬਲੌਗ ਆ ਜਿਹੜਾ ਐਡਿਟ ਕਰ ਰਹੀ ਹੈਗੀ, ਅਤੇ ਉੱਧਰ ਨਾ ਇਹਦੇ ਡੈਡੀ ਆ ਗਏ ਸੀਗੇ, ਤਾਂ ਕਰਕੇ ਵੀ ਚਲੋ ਮੈਨੂੰ ਛੱਡ ਕੇ ਜਾਣਾ ਪਿਆ। ਹੁਣ ਹੈ ਜਿਹੜਾ ਫਿਰ ਮੈਂ ਦੁਬਾਰੇ ਵੋਇਸ ਓਵਰ ਕਰ ਰਹੀ ਹੈਗੀ। ਅਤੇ ਲੋ ਜੀ, ਇੱਥੇ ਆਪਣਾ ਬਸ ਜਿਹੜਾ ਸਾਫ਼ ਸਫਾਈ ਦਾ ਇਹ ਕੰਮ ਕਾਰ ਚੱਲੀ ਜਾਣਾ ਗਾ ਹੈ ਨਾ। ਅਤੇ ਉੱਧਰੋਂ ਆਪਣੇ ਘਰ ਦਾ ਵੀ ਅੱਗੇ ਦੇਖ ਦੇਖ ਕੇ ਬਾਹਲਾ ਜ਼ਿਆਦਾ ਬੁਰਾ ਹਾਲ ਜਿਹਾ ਹੋਇਆ ਪਿਆ ਗਾ, ਚਾਰੇ ਪਾਸੇ ਹਰੇ ਬਾਈ ਹਰੇ ਬਾਈ ਹੈ ਨਾ। ਕੋਈ ਸਮਝ ਨਹੀਂ ਆਉਂਦੀ ਵੀ ਉਹਦਾ ਕੀ ਕੀਤਾ ਜਾਵੇ। ਇੰਨੇ ਥਾਂ 'ਚ ਤਾਂ ਕੋਈ ਨਾ ਤਾਂ ਕੋਈ ਬੁਰਸ਼ ਵੀ ਨਹੀਂ ਵੱਜਦਾ ਹੈਗਾ ਵੀ ਬੁਰਸ਼ ਕਿਵੇਂ, ਜੇ ਤੋਂ ਮਾੜਾ ਮੋਟਾ ਥਾਂ ਹੋਵੇ ਤਾਂ ਅਗਲਾ ਬੁਰਸ਼ ਨਾਲ ਉਹ ਲੋਟ ਕਰ ਲਏ ਹੁੰਦਾ। ਮੈਨੂੰ ਲੱਗਦਾ ਕੋਈ ਧੁੱਪਾਂ ਨਿਕਲਣਗੀਆਂ ਤਾਂ ਚਾਰੇ ਪਾਸਿਓਂ ਐਂ ਜਿਹੜਾ ਕੋਈ ਸੁੱਕੂਗਾ ਹੈ ਨਾ, ਨਾਲ ਤਾਂ ਪਸ਼ੂ ਨੂੰ ਆਰਾਮਦਾਰੀ, ਨਾਲੇ ਕੋਈ ਆਪ ਨੂੰ ਵੀ ਆਰਾਮਦਾਰੀ ਆਊਗੀ। ਅਤੇ ਨਾ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਆਹ ਝੜ ਜੇ ਦੇ ਵਿੱਚ ਨਾ ਤਾਂ ਆਹ ਗੋਹੇ ਵਗੈਰਾ ਦਾ ਕੰਮ ਹੈ ਜਿਹੜਾ ਬਾਹਲਾ ਜ਼ਿਆਦਾ ਵੱਧਦਾ ਹੈਗਾ ਨਾ। ਕਿੱਥੇ ਤਾਂ ਸੁੱਕਾ ਜਿਹਾ ਥਾਂ ਹੁੰਦਾ, ਕਿੱਥੇ ਗਿੱਲੇ ਜਿਹੇ ਨਾਲ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ ਹੈਗਾ। ਇੱਥੇ ਲੋ ਜੀ, ਇੱਥੇ ਸਮਰੀਤ ਦੇ ਡੈਡੀ ਵਰਗੇ ਚਲੇ ਗਏ ਸੀਗੇ ਗੁਰਦੁਆਰਾ ਸਾਹਿਬ, ਅਤੇ ਫਿਰ ਨਹੀਂ ਤਾਂ ਜੇ ਘਰੇ ਹੁੰਦੇ ਆ ਚਲੋ ਹੈਲਪ ਕਰਵਾ ਦਿੰਦੇ ਵੀ ਇੱਕ ਗਾਂ ਦੀ ਧਾਰ ਕੱਢ ਲੈਂਦੇ ਸੱਜਰ ਦੀ ਅਤੇ ਇੱਕ ਦੀ ਮੈਂ ਕੱਢ ਲੈਂਦੀ, ਚਲੋ ਟਾਈਮ ਨਾਲ ਕੰਮ ਨਿਬੜ ਜਾਂਦੇ। ਪਰ ਐਂ ਆ ਵੀ ਹੁਣ ਇਸ ਟਾਈਮ ਦੇ ਉੱਤੇ ਜਿਹੜਾ ਮੀਂਹ ਰੁਕਿਆ ਹੋਇਆ ਸੀਗਾ, ਚਲੋ ਵੀ ਧਾਰਾਂ ਤਾਂ ਕੱਢੀਆਂ ਜਾਣਗੀਆਂ, 5 ਮਿੰਟ ਲੇਟ ਕੱਢੀਆਂ ਜਾਣਗੀਆਂ, ਚਲੋ ਉਹ ਵੀ ਉੱਧਰ ਸੇਵਾ ਕਰ ਆਉਣਗੇ। ਅਤੇ ਇੱਧਰ ਆਏ ਸੀਗੇ, ਫਿਰ ਮੈਨੂੰ ਲੱਗਦਾ ਇੱਥੇ ਬਾਪੂ ਜੀ ਆ ਗਏ ਸੀਗੇ ਅਤੇ ਉਹ ਵੀ ਬੈਠੇ ਉੱਧਰ ਗੱਲਾਂ ਬਾਤਾਂ ਕਰੀ ਜਾਂਦੇ ਸੀ। ਬਸ ਹੁਣ ਤਾਂ ਕੋਈ ਦੋ ਬੈਠੇ ਆ, ਤਿੰਨ ਬੈਠੇ ਹੈ ਨਾ, ਸਾਰਿਆਂ ਕੋਲੇ ਜਿਹੜੇ ਉਹੀ ਗੱਲਾਂ ਬਾਤਾਂ ਜਿਹੜੀਆਂ ਚੱਲੀ ਜਾਂਦੀਆਂ ਰਹਿੰਦੀਆਂ ਹੈਗੀਆਂ। ਹੋਰ ਤਾਂ ਹੁਣ ਕੋਈ ਉਹੀ ਗੱਲ ਵੀ ਕੋਈ ਟੋਪਿਕ ਹੀ ਨਹੀਂ ਛਿੜਦਾ ਹੈਗਾ ਗਾ, ਇਹੀ ਟੋਪਿਕ ਹੈ। ਅਤੇ ਰੱਬ ਹੁਣ ਤਾਂ ਸੁੱਖ ਸ਼ਾਂਤੀ ਰੱਖੇ ਹੈ ਨਾ, ਅਤੇ ਫੇਰ ਹੀ ਸਾਰਾ ਕੁਛ ਠੀਕ ਹੋਊਗਾ। ਹਜੇ ਤਾਂ ਕਹਿ ਰਹੇ ਆ ਕਿ 3 ਤਰੀਕ, 3 ਕਿੱਥੋਂ ਆਈ ਹਜੇ ਤਾਂ ਨਾ, ਅੱਜ 1 ਤਰੀਕ, 3 ਦਿਨ ਪਏ ਆ ਪੂਰੇ। ਅਤੇ ਉਹੀ ਗੱਲ, ਸਾਹ ਤਾਂ ਘੰਟੇ ਡੇਢ ਘੰਟੇ ਦਾ ਨਹੀਂ ਹੁੰਦਾ ਵੀ ਜੇ ਰੱਬ ਨੇ ਮੀਂਹ ਸਿੱਟਣਾ ਹੋਵੇ ਤਾਂ ਪਤਾ ਹੀ ਨਹੀਂ ਕਿੰਨੇ ਥੋੜ੍ਹੇ ਜਿਹੇ ਟਾਈਮ ਵਿੱਚ ਹੀ ਕਿੰਨਾ ਮੀਂਹ ਸਿੱਟਦੇ।
ਲਓ ਜੀ, ਬਸ ਆਪਾਂ ਬਸ ਇੱਦਾਂ ਕਰਕੇ ਜਿਹੜੀ ਸਾਰੀ ਸਾਫ ਸਫਾਈ ਹੈ ਜਿਹੜੀ ਕਰ ਦਾਂਗੇ। ਉੱਧਰੋਂ ਆਹ ਟਿੱਡੀਆਂ ਮਿੱਡੀਆਂ ਜਿਹੀਆਂ ਬਹੁਤ ਜ਼ਿਆਦਾ ਗਾਹ ਪਾਉਂਦੀਆਂ ਗੀਆਂ। ਮੈਟ ਰੱਖੇ ਹੋਏ ਆ, ਮੈਟ ਪਿੱਛੇ ਨੂੰ ਜ਼ਿਆਦਾ ਹੋ ਜਾਂਦੇ ਆ, ਅੱਗੇ ਥੋੜ੍ਹੇ ਜਿਹੇ ਘੱਟ ਹੁੰਦੇ, ਤਾਂ ਕਰਕੇ ਨਾ ਫਿਰ ਉੱਥੇ ਖੜ੍ਹੀਆਂ ਖਿਲਾਰੇ ਪਾਈ ਜਾਂਦੀਆਂ ਰਹਿੰਦੀਆਂ ਗੀਆਂ।
ਲਓ ਜੀ, ਸਾਫ ਸਫਾਈ ਕਰਤੀ, ਲਾਤੀ ਢੇਰੀ ਆਪਾਂ ਉਧਰੋਂ, ਵਧੀਆ ਸਾਫ ਹੋ ਗਿਆ। ਹੁਣ ਛੱਡਦੇ ਹਾਂ ਪੱਖੇ ਤੇ ਕੱਢਦੇ ਹਾਂ ਧਾਰਾਂ। ਉਧਰ ਆ ਗਏ ਬਾਪੂ ਜੀ। ਹਾਏ ਹਾਏ, ਅੱਜ ਕਿਵੇਂ ਤੜਕੇ ਬੋਰੀ ਧੋਤੀ ਸੀਗੀ, ਮੈਂ ਪਾਤੀ ਗੱਡੀ ਤੇ ਤੇ ਚੱਕ ਕੇ ਸਿੱਟ ਕੇ ਥੱਲੇ ਸਿੱਟੀਏ, ਸੁੱਕ ਜੂਗੀ। ਬਲੌਗ ਬਣਾਉਣ ਵਾਲਾ ਸਟੈਂਡ
ਹੂੰ। ਉਹ ਨਹੀਂ ਤਾਂ ਉਹ ਨਹੀਂ ਲੱਗਦਾ, ਇਹ ਉਹ ਨਹੀਂ ਫੜੀਦਾ।
ਨਹੀਂ ਵੀ ਜਿਵੇਂ ਕੋਈ ਹੁੰਦਾ ਨਹੀਂ ਕਿ ਜੇ ਇੱਕ ਕੰਮ ਕਰਨਾ ਹੋਵੇ ਆਪਾਂ ਤਾਂ ਇਹਦੇ 'ਚ ਫੋਨ ਕਰਕੇ ਰੱਖ ਦਈਦਾ ਸਟੈਂਡ, ਤੇ ਬੰਦਾ ਆਪਦੇ ਕੰਮ ਕਰੀ ਜਾਂਦਾ, ਬਲੌਗ ਬਣੀ ਜਾਂਦਾ।
ਨਹੀਂ ਤੇ ਇਹ ਸਟੈਂਡ ਦਾ ਕਰਕੇ ਰੱਖਦੇ, ਤੈਨੂੰ ਰੱਖਦੇ ਕਿਵੇਂ ਆ, ਖੜਦਾ ਕਿਵੇਂ ਆ ਫਿਰ?
ਆਏ ਮੈਂ ਤੁਹਾਨੂੰ ਦਿਖਾਉਣੀ ਆ, ਇਹ ਇੱਕ ਮਿੰਟ, ਆਏ ਕਰਕੇ।
ਨਾ।
ਠੀਕ ਆ, ਹੁਣ ਤੁਸੀਂ ਗੱਲਾਂ ਬਾਤਾਂ ਕਰੀ ਚੱਲੋ, ਇਹ ਰਿਕਾਰਡ ਹੋਈ ਜਾਣੀਆਂ।
ਅੱਛਾ।
ਹਾਂ, ਬਲੌਗ ਬਣੀ ਜਾਂਦਾ, ਵੈਸੇ ਇੱਥੇ ਰੱਖ ਦਾਂਗੇ ਸਟੈਂਡ।
ਹੂੰ।
ਠੀਕ ਆ।
ਵਧੀਆ। ਤੇ ਅੱਜ ਨਾਲੇ ਉਹਨੇ ਆਉਣਾ ਸੀਗਾ ਰਘੂ ਨੇ। ਮੈਂ ਤਾਂ ਹੁਣ ਹੱਥ ਤੇ ਗੱਡੀ ਵੀ ਨਹੀਂ ਖੜਦੀ ਹੁਣ।
ਲਓ ਜੀ, ਮੰਮੀ ਨੇ ਵੀ ਕੋਈ ਲੀਰ ਪਰਾਂਦਾ ਛੱਡਣਾ ਨਹੀਂ ਹੈਗਾ ਗਾ। ਤੇ ਪਹਿਲਾਂ ਦੂਜੇ ਕੈਂਪਰ ਦਾ ਕਵਰ ਬਣਾਇਆ, ਉਹ ਮੈਂ ਦਿਖਾਉਣਾ ਭੁੱਲ ਗਈ ਕਿਵੇਂ ਬਣ ਗਿਆ। ਆਹ ਨਾ ਮੇਰਾ ਸੂਟ ਸੀਗਾ, ਸੀਗਾ ਨਹੀਂ ਹੈਗਾ, ਇਹ ਵਰਕ ਸੀਗੀ ਪਹੁੰਚਿਆ ਤੇ, ਤੇ ਮੈਂ ਕਿਹਾ ਵੀ ਮੈਂ ਪਹੁੰਚਿਆ ਤੇ ਵਰਕ ਜਿਹੜੀ ਨਹੀਂ ਰੱਖਣੀ ਹੈਗੀ ਗੀ, ਇਦਾਂ ਇਹ ਕੱਪੜਾ ਕੱਟਦਾ ਸੀ।
ਇੰਨਾ
ਹੁਣ ਇਹ ਬਣ ਰਿਹਾ ਹੈਗਾ ਬੀਬੀ ਦੇ ਕੈਂਪਰ ਦਾ ਕਵਰ, ਤੇ ਤੁਹਾਨੂੰ ਦੂਜੇ ਕੈਂਪਰ ਦਾ ਕਵਰ ਵੀ ਦਿਖਾਉਣੀ ਆ ਮੈਂ।
ਹੈਂ? ਫੇਰ ਨਾ ਲੈ ਕੇ ਜਾਂਦੇ ਜੀ। ਲੈ ਕੇ ਕਿੱਥੇ ਗਏ? ਘਰੇ ਆ।
ਲਓ ਜੀ, ਆਹ ਵਾਲੇ ਕੈਂਪਰ ਤੇ ਕਵਰ ਚੜਾ ਕੇ ਆਪਾਂ ਸਾਂਭ ਦੇਣਾ, ਕਿਉਂਕਿ ਹੁਣ ਇੰਨੀ ਲੋੜ ਨਹੀਂ ਹੈਗੀ। ਅੱਗੇ ਝੋਨੇ ਝੋਨੇ ਵੇਲੇ ਖੇਤ ਲੈ ਕੇ ਜਾਂਦੇ ਹੁੰਦੇ ਸੀਗੇ, ਹੁਣ ਇਹਦਾ ਆਹ ਵਾਲਾ ਕਵਰ ਬਣਾਤਾ, ਚਲੋ ਵਧੀਆ ਉੱਪਰੋਂ ਕਵਰ ਹੋ ਜਾਂਦਾ ਵੀ ਮੱਖੀਆਂ ਵਗੈਰਾ ਦਾ ਹੁੰਦਾ ਪੈਂਦੀਆਂ ਨਹੀਂ ਹੈਗੀਆਂ ਗੀਆਂ। ਤੇ ਇਹਦਾ ਅੱਜ ਨਵਾਂ ਬਣਾਤਾ, ਪਹਿਲਾਂ ਵਾਲਾ ਨਾ ਫਟ ਜੇ ਗਿਆ ਸੀਗਾ, ਵਧੀਆ ਸੋਹਣਾ ਬਣ ਗਿਆ। ਰੈੱਡ ਰੈੱਡ ਹੀ ਬਣਾਈ ਜਾਂਦੀ ਮੰਮੀ ਉਧਰ। ਬੀਬੀ ਵਾਲਾ ਤਾਂ ਪੂਰਾ ਫਿਰ ਟੌਪ ਦਾ ਹੀ ਆ, ਵਰਕ ਵਾਲਾ ਬਣੂਗਾ। ਚਲੋ ਜੀ, ਆਪਾਂ ਕੱਢ ਕੇ ਲਿਆਈਏ ਧਾਰਾਂ, ਟਾਈਮ ਹੋ ਗਿਆ 5 ਦਾ।
ਕਰ ਲੈ ਯਾਰ।
ਮੰਮੀ ਦੇ ਤਾਂ ਹਾਂ ਬੀਬੀ ਦੇ ਕੈਂਪਰ ਵਾਲਾ ਤਾਂ ਜਮਾ ਸਿਰੇ ਹੀ ਲੱਗਾ, ਐ ਲੱਗਦਾ ਜਿਵੇਂ ਜਲੇਬਾਂ ਵਾਲਾ ਉਹ ਹੁੰਦਾ।
ਸਿਰੇ ਲਾਤਾ।
ਗੋਟਾ ਗੂਟਾ ਲਾ ਕੇ ਮੰਮੀ ਨੇ ਸਿਰਾ ਗੱਲਬਾਤ ਬਣਾ ਦੀ ਜਮਾ। ਐ ਦੇਖੋ ਬੱਕਰੀ, ਦੇਖੋ ਗੋਟਾ ਲਾਇਆ ਰੈੱਡ ਰੈੱਡ। ਬੀਬੀ ਐ ਲੱਗਦਾ ਵੀ ਜਿਵੇਂ ਤੇਰੇ ਸਰਾਣੇ ਜਲੇਬ ਪਏ ਹੁੰਦੇ ਆ, ਐ ਲੱਗਦਾ ਜਿਵੇਂ ਤੇਰੇ ਸਰਾਣੇ ਜਲੇਬ ਪਏ ਹੁੰਦੇ ਆ। ਖਾ ਲਾ, ਤੁਸੀਂ ਖਾਇਓ, ਤੁਹਾਡੇ ਸਰਾਣੇ ਰੱਖਿਆ।
ਚੱਲ ਰਮਨ, ਮੱਥਾ ਟੇਕ ਕੇ ਅੱਗੇ।
ਚਲ ਲੋ ਜੀ, ਹਜੇ ਫੋਨ ਦੇ ਵਿੱਚ ਤਾਂ ਸਾਫ਼ ਮਾੜਾ ਜਿਹਾ ਦਿਖਾਈ ਦਿੰਦਾ, ਬਟ ਇੰਨਾ ਕੁ ਨੇਰ ਕੁੱਪ ਬਣਿਆ ਹੁੰਦਾ ਨਾ, ਬੱਦਲ ਚਾਰੇ ਪਾਸੇ ਐ ਹਨੇਰਾ ਹੀ ਛਾਇਆ ਪਿਆ। ਇੱਧਰ ਨਾ ਤੁਸੀਂ ਕੁਛ ਸਿੱਟੇ ਸੁੱਟੇ ਕਰੋ, ਜਿਵੇਂ ਆਹ ਢੱਕਣਾ ਨਾ, ਦੇਖੋ ਕੀ ਹਾਲ ਹੋਇਆ ਪਿਆ ਫਰਸ਼ ਦਾ। ਪਾਸੇ ਕਰੋ, ਕਈ ਵਾਰ ਰਾਤ ਨੂੰ ਮੀਂਹ ਮੂੰਹ ਆ ਗਿਆ ਵਿੱਚ ਚੜ ਜੂ। ਉਹਦੇ ਵਿੱਚ ਡੰਡਾ ਪਿਆ ਇੱਕ, ਜਿਵੇਂ ਆਹ ਢੱਕਣਾ ਇਹ ਪਰੇ ਸੁੱਟ ਦੇ ਤੇ ਆਹ ਚੱਕ ਕੱਪੜਾ ਕੰਧ ਤੇ ਪਾ ਦੇ, ਕੰਧ ਤੇ ਤੂੰ ਟੱਕਾ ਆਹ ਚੱਕ ਦੇ।
ਪਾਣੀ ਤਿਰੰਗਾ ਹੀ ਦੇਖ।
ਆਹ ਦੇਖ ਲੈ, ਐ ਖਿਲਾਰਿਆ ਪੋਟੀ ਕੀਤੀ ਪਈ ਹੈ ਬਿੱਲੀ ਨੇ। ਕਿੱਡੇ ਕਿੱਡੇ ਬੱਦਲ ਆ, ਸੋਹਣੇ ਸੋਹਣੇ ਝੋਨੇ ਦੀਂਦੇ ਆ, ਰੱਬਾ ਐਂ ਰੱਖੀ। ਹੁਣ ਨਾ ਇੱਥੇ ਮੀਂਹ ਮੂੰਹ ਸਿੱਟੀ ਵਾਲਾ, ਦਿਖਾਈ ਤਾਂ ਜਾਂਦੇ ਆ ਪੂਰਾ ਮੀਂਹ। ਦੇਖੋ ਕਿੰਨਾ ਕਲੀਅਰ ਦਿਖਾਈ ਦਿੰਦਾ, ਘਰ ਬਹੁਤ ਦੂਰ ਆ, ਇੰਨੀ ਦੂਰ ਆ। ਚੱਲ ਵੀ
ਮੰਮੀ, ਆਪਣੇ ਇੱਥੇ ਵੀ ਟਾਲੀ ਲੱਗੀ ਪਈ ਹੈ।
ਟੈਂਕੀ ਦੇ ਵਿੱਚ ਟਾਹਲੀ ਪੱਟਣ ਵਾਲੀ ਆ ਪੁੱਤ, ਲੈ ਮੈਂ ਪੱਟਾਂ।
ਪੱਟ ਫਿਰ।
ਲੈ ਤਾਰਾਂ ਦੂਰਾਂ ਨੂੰ ਨਾ ਹੱਥ ਲਾ ਲਈ। ਦੇਖੋ ਏਡੀ ਵੱਡੀ ਟਾਹਲੀ ਉੱਗਰੀ ਪਈ ਵਿੱਚ, ਜਦੋਂ ਆਪਾਂ ਲਾਈਏ ਕੋਈ ਬੂਟਾ ਉਦੋਂ ਜਮਾ ਨਹੀਂ ਹੁੰਦਾ। ਮੇਰੇ ਬਾਰੀ ਬਾਰੀ ਸੱਚੀ ਲੱਗੇ ਨੇ, ਕਿਸੇ ਪਾਸੇ ਕੈਮਰਾ ਮਾਰਨ ਨੂੰ ਜੀ ਨਹੀਂ ਕਰਦਾ। ਬੁਰਾ ਹਾਲ ਹੋਇਆ ਪਿਆ। ਆਹੀ ਕੰਧ ਇੱਕ ਸਾਫ਼ ਹੈ ਜਿਹੜੀ, ਸਾਰੀਆਂ ਕਾਲੀਆਂ ਪੀਲੀਆਂ, ਜਲੂਸ ਜਿਹਾ ਨਿਕਲਿਆ ਪਿਆ ਘਰ ਦਾ। ਹਰੇ ਬਾਈ ਹਰੇ ਬਾਈ। ਹੋਰ ਐਡੀ ਟਾਹਲੀ ਉੱਗਰੀ ਪਈ ਟੈਂਕੀ 'ਚ। ਰਬੜ ਰੂਬੜ ਕੋਈ ਨਹੀਂ ਬਲੇਟੀ, ਇਹਨਾਂ ਨੇ ਡੰਡਾ ਰੱਖਤਾ ਸੀਗਾ ਥੱਲੇ।
ਉਹਦੇ ਟੈਂਕੀ ਤੇ ਬੋਲ ਉੱਗਰਿਆ ਪਿਆ।
ਪਿੱਪਲ ਆਗਾ।
ਪਿੱਪਲ ਹੈ। ਲਾਇਆ ਉਹ ਬਾਹਰ, ਨਹੀਂ ਬਾਹਰ ਲਾਇਆ ਉਹ।
ਕਿੱਦੇ ਪਤਾ ਨਹੀਂ ਫਿਰ ਉਹਨਾਂ ਨੇ, ਮੈਨੂੰ ਤਾਂ
ਇਹਨੂੰ ਲਾ ਦਿਓ। ਇਹ ਜੜ ਵਧ ਗਿਆ ਇਹਦੀ, ਲੱਗ ਜੂ ਇਹ।
ਖੇਤ ਲਾ ਦਿਓ।
ਆਪਣੀ ਦੂਸਰੀ ਟੈਂਕੀ ਕੋਲੇ ਪੀਪਲ ਉੱਗਰਿਆ ਪਿਆ।
ਐ ਪੱਟੀ ਚੀਜ਼ ਤਾਂ ਨਹੀਂ ਉੱਗਰਦੀ ਹੁੰਦੀਗੀ।
ਨਹੀਂ ਨਹੀਂ, ਲੱਗ ਜੂ। ਆਹ ਰੋਤਾ ਜਿਹੜੀ ਲੱਗ ਜੂ ਆਹ।
ਪੀਪਲ ਉੱਗਰੇ ਪਿਆ।
ਲਾ ਦੋ ਇੱਥੇ।
ਡੈਡੀ, ਮੰਮਾ, ਪੀਪਲ ਉਗਰੇ ਪਿਆ, ਉਹਨੇ ਵੀ ਪੱਟ ਗਿਆ।
ਜੈਸਮੀਨ ਨੂੰ ਫੜਾ ਦੋ, ਉੱਥੇ ਲਾ ਲੈਣਗੇ ਗੇਟ 'ਚ ਸਾਈਡ ਤੇ।
ਆਹ ਤੇ ਵਿਹੜੇ ਚ ਲਾ ਲਓ ਟਾਹਲੀ।
ਵਿਹੜੇ 'ਚ ਕਿੱਥੇ ਲਾਉਣਗੇ ਉਹ? ਵਿਹੜਾ ਤਾਂ ਪੱਕਾ। ਮੈਂ ਕਿੱਥੇ ਲਾਵਾਂ ਚਾਚਾ?
ਵਿਹੜੇ ਚ ਲਾ ਲਓ ਵਿਚਾਲੇ ਕਰ ਟਾਹਲੀ।
ਹਾਂ, ਡਾਣੀ ਤੋੜ ਦੋ, ਕਿੱਡੀ ਟੁੱਟੀ ਪਈ ਹੈਗੀ ਇਹਦੀ ਟਾਹਲੀ ਦੀ। ਧਿਆਨ ਦੇ ਨਾਲ ਸਿਮੂ ਨਾ ਖਿੱਚ।
ਇਹ ਚਾਚੂ ਆਪੇ ਟੁੱਟ ਗਿਆ। ਕੱਲ ਮੰਮਾ ਆਂਦੀ ਸੀ, ਆਂਦੀ ਮੀਂਹ ਦੇ ਹਨੇਰੀ ਦੇ ਨਾਲ ਜਦੋਂ ਹਨੇਰੀ ਆਈ ਆ, ਉਹ ਆਪੇ ਟੁੱਟ।
ਆਹ ਦੇਖ ਕਿਵੇਂ ਲਾਉਣੀ ਆ ਤੂੰ।
ਮੈਂ ਉਹਦੇ ਬੂਟੇ 'ਚ ਨਾ ਲਾ ਦਾਂ।
ਲਾ ਦੇ ਸਾਈਡ ਤੇ, ਉਹ ਵੀ ਨਾ ਪੱਟ ਦੀ, ਸਾਈਡ ਤੇ ਲਾਈ। ਚਲੋ ਮੈਂ ਤਾਂ ਮਸ਼ੀਨ ਤੇ ਬਹਿਨੀ ਆ।
ਮਸ਼ੀਨ ਦਿੱਤੇ ਬਟਨ।
ਦੇਖੇ ਨਹੀਂ, ਸਿਉਣ ਮਾਰਦੀ ਆ। ਲਓ ਜੀ, ਸਾਡੇ ਤਾਂ ਫੇਰ ਮੀਂਹ ਜਿਹੜਾ ਆਉਣ ਲੱਗ ਗਿਆ। ਪਹਿਲਾਂ ਕਣੀਆਂ ਜਿਹੀਆਂ ਸੀਗੀਆਂ, ਹੁਣ ਤੇਜ਼ ਹੋ ਗਈਆਂ, ਚਾਰੇ ਪਾਸੇ ਘੁਲਿਆ ਪਿਆ ਰੱਬ। ਦੇਖ ਲਓ ਟਾਈਮ ਹਜੇ 7:15 ਦਾ ਹੋਇਆ ਹਨਾ, ਨਹੀਂ ਕਿੱਡਾ ਦਿਨ ਖੜਾ ਵੀ ਦਿਨ 'ਚ ਹੀ ਖੜਾ ਹੁੰਦਾ, ਮੂੰਹ ਹਨੇਰਾ ਜਿਹਾ ਹੁੰਦਾ ਗਾ। ਤੇ ਟਾਈਮ ਨਾਲ ਕੰਮ ਨਿਬੜ ਜਾਂਦੇ ਆ। ਤੇ ਹੁਣ ਤਾਂ ਜਿਵੇਂ ਉਹ ਗੱਲ ਵੀ ਅੱਗੇ ਤਾਂ ਕਹਿੰਦੇ ਹੁੰਦੇ ਸੀ ਹਾਏ ਸੌਣ ਨੂੰ ਟਾਈਮ ਨਹੀਂ ਮਿਲਦਾ, ਹੁਣ ਐਂ ਲੱਗਦਾ ਵੀ ਸੌਂ ਕੇ ਵੀ ਥੱਕ ਜਾਈਏ, ਕਿਉਂਕਿ ਦਿਨੇ ਵੀ 2 ਘੰਟੇ ਸੌਂ ਜਾਈਦਾ। ਤੇ ਮੀਂਹ ਦਾ ਮੌਸਮ ਦਾ ਕਰਕੇ ਟਾਈਮ ਨਾਲ ਕੰਮ ਨਿਬੇੜ ਲੈਂਦੇ। ਅੱਗੇ ਤਾਂ 10 ਵੱਜ ਜਾਂਦੇ ਹੁੰਦੇ ਸੀ ਕੰਮਾਂ ਨੂੰ, 9:30, ਹੁਣ 8 ਵਜੇ ਨੂੰ ਵਿਹਲੇ ਹੋ ਜਾਂਦੇ ਆ। ਅੱਜ ਰੋਟੀ ਬਣੀ ਜਾਂਦੀ ਹੈ, ਲਿਆ ਕੇ ਫੜਾਈਏ। ਤੇ ਹੁਣ ਤਾਂ ਉਹੀ ਗੱਲ ਹੈ, ਸੱਚੀ ਡਰ ਲੱਗਣ ਲੱਗ ਗਿਆ ਰੱਬ ਤੋਂ। ਇਹ ਫਿਰ ਦੇਖੋ ਕਿੰਨਾ ਮੀਂਹ ਤੇਜ਼ ਹੋ ਗਿਆ। ਲਓ ਜੀ, ਟਾਈਮ ਹੋ ਗਿਆ 9 ਦਾ ਤੇ ਕੰਮ ਕਰਨ ਵੇੜਿਆਂ ਨੂੰ ਤਾਂ ਆਪਾਂ ਨੂੰ ਕਾਫੀ ਜ਼ਿਆਦਾ ਟਾਈਮ ਹੋ ਗਿਆ। ਉੱਧਰ ਬੈਠੇ ਸੀਗੇ ਟੀਵੀ ਕੋਲੇ, ਮੂਵੀ ਵਗੈਰਾ ਦੇਖਣ ਲੱਗ ਗਏ। ਤੇ ਮੌਸਮ ਸੱਚੀ ਮਨ ਜਾ ਬਹੁਤ ਜ਼ਿਆਦਾ ਉਹ ਇੰਨਾ ਕੁ ਜ਼ਿਆਦਾ ਮੀਂਹ ਪਿਆ ਨਾ, ਧੁੰਦ ਹੀ ਵਰਾਤੀ ਸੀਗੀ, ਜਾਣੀ ਕਿ ਵਿਹੜੇ ਦੇ ਵਿੱਚ ਕੁਛ ਵੀ ਦਿਖਾਈ ਨਹੀਂ ਦਿੰਦਾ ਸੀਗਾ, ਇੰਨਾ ਜ਼ਿਆਦਾ ਮੀਂਹ ਪਿਆ। ਚਲੋ ਹੁਣ ਮਾੜਾ ਜਿਹਾ ਟਿਕਾ ਵੀ ਮੀਂਹ ਊਂ ਤਾਂ ਟਿਕ ਗਿਆ ਸੀਗਾ, ਟਿਕ ਗਿਆ ਸੀ ਜਿਵੇਂ ਰੋਂਦਾ ਹੁੰਦਾ, ਜਾਣੀ ਕਿ ਖੜ ਗਿਆ ਮੀਂਹ, ਹੁਣ ਨਹੀਂ ਆਉਂਦਾ ਹਨਾ। ਕਿਣਮਿਣ ਕਣੀ ਤਾਂ ਨਹੀਂ ਹੈਗੀ ਹੁਣ, ਹੁਣ ਤਾਂ ਵੈਸੇ ਟਾਈਮ ਜ਼ਿਆਦਾ ਹੋ ਗਿਆ। ਤੇ ਲਓ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵਲੌਗ the and. Please support ਕਰੋ ਹਨਾ, ਇੰਨੀ ਜ਼ਿਆਦਾ ਮਿਹਨਤ ਕਰਦੇ ਹਾਂ ਤਾਂ ਵਲੌਗ ਬਣਾਉਣਾ ਸਾਡਾ ਕੰਮ ਹਨਾ, ਤਾਂ ਪਲੀਜ਼ ਤੁਹਾਡਾ ਕੰਮ ਹੈ ਸਪੋਰਟ ਕਰਨਾ ਤੇ ਫੁੱਲ ਵਾਚ ਕਰਿਆ ਕਰੋ। ਤੇ ਨਹੀਂ ਨਹੀਂ, ਬਹੁਤ ਪਾਇਆ ਹੋਇਆ।
ਇਹ ਚ ਹੋਰ ਪਾਲਾ।
ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।